ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ HF ਦੀ ਵੈੜ ਦਿਖਾਉਣੀ ਆ, ਤਾਜੀ ਸੂਈ ਵੀ, ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਗੱਲ ਵੀਰੇ?
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala,
ਠੀਕ ਹੈ, ਜ਼ਿਲ੍ਹਾ kapurthala, ਪਿੰਡ ਪੜਾਲ ਦੁੰਨਾ, ਹਨਾ?
ਲਵਪ੍ਰੀਤ ਸਿੰਘ ਮੇਰਾ ਨਾਮ ਹੈ।
ਮੋਬਾਈਲ ਨੰਬਰ ਆਪਣਾ ਜੀ?
77103 78870।
77103 78870।
ਹਾਂਜੀ।
ਆਪਣੇ ਕੋਲ ਲਗਭਗ 2-3 2-3 ਨਗ ਜਾਨਵਰ ਆਉਂਦੇ ਰਹਿੰਦੇ ਆ, ਹਨਾ?
ਆ ਲਿਆਈ ਦੇ ਵੀਰੇ ਦੋ ਤਿੰਨ ਹੀ ਆ, ਲਿਆਈ ਦੇ ਚੰਗੇ ਆ ਫਾਰਮ ਦੇ ਫਾਰਮ।
ਠੀਕ ਹੈ, ਜਿਹੜੀ ਆਪਾਂ ਇਹ ਵੱਛੀ ਦੇਖੀ ਹੈ ਨਾ, ਦੰਦੋਂ ਕਿਵੇਂ ਆ ਇਹ?
ਬਾਈ ਦੋਂਦੀ ਆ, ਚੌਕ ਦੇ ਚੱਕਦੀ ਆ,
ਠੀਕ ਹੈ, ਚੌਕ ਦੇ ਚੱਕਦੀ ਪਈ ਹੈ, ਚਾਹੇ ਚੌਗੀ ਮੰਨ ਲੈ ਜਾਂ ਦੋਂਦੀ ਮੰਨ ਲੈ।
ਚੌਗੀ ਮੰਨ ਲੈਣ
ਠੀਕ ਹੈ, ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਵੀਰੇ। ਅੱਜ ਇਹਨੂੰ ਦੂਜਾ ਦਿਨ ਹੋਇਆ। ਕੱਲ ਫੀਮੇਲ ਕਾਫ ਆ, ਸੈਕਸਲ ਸੀਮਨ ਸੈਕ ਦੀ ਵੱਛੀ ਆ ਵੀਰੇ।
ਠੀਕ ਹੈ, ਮਗਰ ਆ ਗਿਆ ਇਹਦੇ ਬੱਚਾ ਫੀਮੇਲ, ਹਨਾ? ਸੋ ਨਾੜੂਆ ਬਿਲਕੁਲ ਵੱਛੀ ਦਾ ਨਾਲ ਆ, ਵੱਛੀ ਬਹੁਤ ਪਿਆਰੀ ਹੈ, ਹਨਾ?
ਹਾਂਜੀ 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 ਹਾਂਜੀ।
ਪੂਰੀ ਫੇਸ ਬਿਊਟੀ, ਜਿੰਦ ਜਾਨ ਵਾਲੀ, ਜੀਅਰ ਵਗੈਰਾ ਡਨ ਆ ਕੰਮ।
ਗਰੰਟੀ ਜੇਰ ਦੀ ਤੇ ਭਾਈ
ਠੀਕ ਆ, ਮੈਕਸਿਮਮ ਹੁਣ ਦੁੱਧ ਇਹਦੇ ਪਰ ਟਾਈਮ ਦਾ ਕਿੰਨਾ ਕੁ ਹਾਜ਼ਰ ਆ?
20 ਕਿਲੋ ਤੋਂ ਸਟਾਰਟਿੰਗ ਹੋਊਗੀ। ਉਹ ਤੇ 23 ਕਿਲੋ ਤੋਂ ਕਹਿੰਦੇ ਸਟਾਰਟਿੰਗ ਕਰੂਗੀ, ਆਪਾਂ 20 ਕਿਲੋ ਤੋਂ ਕਹਿੰਦੇ।
ਕਹਿੰਦਾ ਠੀਕ ਹੈ, ਕਹਿੰਦਾ ਆਪਾਂ ਮੰਨ ਕੇ ਚੱਲੀਏ ਵੀ ਹੁਣ ਆਪਾਂ ਜਿਵੇਂ ਚੋਈ ਆ 9 ਕੁ ਲੀਟਰ।
ਚੋਗਲ ਜਾਵੇ ਦੋ ਡੰਗ, 20 22 ਕਿਲੋ ਤੋਂ ਸਟਾਰਟਿੰਗ ਹੋਊਗੀ ਬੈੜ।
ਠੀਕ ਹੈ, ਠੀਕ ਹੈ, ਕਹਿੰਦੇ ਬਾਬਾ ਜੀ।
28 29 ਕਿਲੋ ਰਾਹ ਨਾ ਦੇਊਗੀ ਬਾਈ, ਬਰੂਡ ਦੀ ਆ ਇਹ ਵੱਛੀ।
ਠੀਕ ਹੈ,
ਹਾਂਜੀ, ਬਹੁਤ ਵੱਡੇ ਫਾਰਮ ਤੋਂ, ਫਾਰਮ ਦੀ ਆਪਣੇ ਕੋਲ ਵੀਡੀਓ ਹੈਗੀ ਆ।
ਫਾੜੀ ਵਾਲਾ ਲੇਵਾ ਜਮਾ, ਹਨਾ?
ਕੰਪੈਕਟ ਆਰਡਰ ਵਾਲੀ ਆ ਵੈੜ।
ਠੀਕ ਹੈ, ਤੇ ਚੋਣ ਚਵਾ ਧਾਰ ਧੂਰ ਕੋਈ ਪੂਰ ਸਰਲਾ।
ਹਾਂਜੀ, ਓਕੇ ਆ, ਕੋਈ ਭੂਰ ਛੱਲਾ ਨਹੀਂ, ਸੁੱਧੀਆਂ ਧਾਰਾਂ ਐਨ, ਥਣਾ ਦੀ ਘਰ ਤੱਕ ਗਰੰਟੀ ਬੰਦੇ ਦੀ।
ਠੀਕ ਹੈ, ਚਾਹੇ ਬੰਦਾ ਚੋਲੇ ਮਸ਼ੀਨੀ ਤੇ ਚਾਹੇ ਹੱਥੀਂ ਚੋਈ ਕਰ ਲੇ, ਹਨਾ?
ਹਾਂਜੀ ਹਾਂਜੀ ਹਾਂਜੀ।
ਦੋਨੇ ਟਾਈਪ ਦਾ ਵੈੜ ਦੇ ਥਣ ਲੱਗਿਆ ਵਾ। ਇਹਦੀ ਜੇਕਰ ਆਪਾਂ ਰੇਟ ਦੀ ਗੱਲ ਕਰੀਏ, ਮੈਕਸਿਮਮ ਕਿੰਨਾ ਕੁ ਹੋਊਗਾ?
ਭਾਜੀ ਜਾਇਜ਼ ਹੀ ਕਰਾਂਗੇ ਤੇ ਮੇਰਾ ਵੀਰ ਕਸਾਈ ਵਾਲਾ ਫੋਨ ਨਾ ਲਾਵੇ ਕੋਈ।
ਰੇਟ ਫੋਨ ਤੇ ਕਰਨਾ ਆਪਾਂ, ਚੀਜ਼ ਦੇ ਅਕੋਰਡਿੰਗ ਹੋਊਗਾ।
ਹਾਂਜੀ, ਰੇਟ ਫੋਨ ਤੇ ਕਰਾਂਗੇ। ਹਾਂ, ਹੋਊਗਾ ਜਾਇਜ਼ ਜੀ ਆਪਣਾ ਤਾਂ। ਤੇ ਵੈੜ ਤੁਹਾਨੂੰ ਪਤਾ ਅੱਧੇ ਘੰਟੇ ਦਾ ਕੰਮ ਹੁੰਦਾ, ਵੈੜ ਆਪਣੇ ਕੋਲ ਕੋਈ ਰਹਿੰਦੀ ਨਹੀਂ, ਤਾਂ ਅੱਜ ਤਾਈਂ ਤੁਹਾਨੂੰ ਕੋਈ ਲਾਮਾ ਵੀ ਨਹੀਂ ਆਇਆ ਆਪਣਾ।
ਠੀਕ ਹੈ, ਮੈਂ ਮਹੀਨੇ 'ਚ ਆਪਾਂ ਪਾ ਦਿੰਦੇ ਆ ਲਗਭਗ 4-5 ਵੀਡੀਓ, ਹਨਾ?
ਜ਼ਿਆਦੀਆਂ ਹੀ ਹੋ ਜਾਂਦੀਆਂ ਭਾਈ, ਮਾਲ ਉਦਾਂ ਵਿਕ ਜਾਂਦਾ ਵਾ।
ਹਾਂ, ਠੀਕ ਹੈ। ਤੇ ਆਪਾਂ ਗੱਲ ਕਰੀਏ ਵੀ ਜਿਹੜਾ ਬੰਦਾ ਖਰੀਦਣ ਵਾਲਾ ਪੇਮੈਂਟ ਲਾਊਗਾ ਵੀ ਜੱਟ ਸੌਦਾ ਜਾਂ 25-26 ਤੋਂ ਪਾਰ ਵਾਲੀ ਬੈੜ ਹੈਗੀ ਆ
27 28 ਕਿਲੋ ਮੰਨ ਕੇ ਐਵੇਂ ਹੀ ਲੈ ਲਵੇ ਭਾਈ, ਇਹ 30 ਕਿਲੋ ਦੇ ਨੇੜੇ ਤੇੜੇ ਦਊਗੀ।
ਇਸ ਵਕਤ? ਠੀਕ ਹੈ,
ਇਹ ਹੁੰਦੇ ਆ ਇਹਨਾਂ ਦੇ ਕੰਪੈਕਟ ਆਰਡਰਾਂ ਵਾਲੀਆਂ।
ਠੀਕ ਹੈ।
ਇਹ ਤੁਹਾਨੂੰ ਪਤਾ ਜਿੱਦਾਂ ਇਹ ਲੇਵਾ ਹੁੰਦਾ ਵਾ ਜਿੱਦਾਂ ਕੰਪੈਕਟ।
ਸੋ ਕੰਪੈਕਟ ਹਵਾਨਾ ਕਹਿੰਦੇ ਆਪਾਂ ਦੇਖੀਏ ਆਪਾਂ ਇਹ ਇਦਾਂ ਦੇ ਲੇਵੇ ਨੂੰ ਬਿਮਾਰੀ ਤੋਂ ਵੀ ਬਹੁਤ ਰਹਿਤ ਰਹੇ।
ਹਾਂਜੀ, ਬਿਮਾਰੀ ਤੋਂ ਵੀ ਬਹੁਤ ਬਚਦਾ ਇਦਾਂ ਦਾ।
ਤੋਰਿਓ ਬਾਹਰ ਨੂੰ ਇਹਨੂੰ ਮਾੜਾ ਜਿਹਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਪੂਰਾ ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਲੇਵਾ ਹੈਗਾ, ਜਿੰਦ ਜਾਨ ਵਾਲੀ ਵੱਛੀ ਆ ਜਮਾ।
ਪਿੱਛੇ ਪਿੱਛੇ ਜਾ।
ਸੋ ਫੇਸ ਬਿਊਟੀ ਦੀ ਗੱਲ ਕਰੀਏ ਆਪਾਂ ਇਹਦੀ, ਪੂਰੀ ਓਕੇ ਆ ਜਮਾ, ਤੇ ਜਿੰਦ ਜਾਨ ਵਾਲੀ ਬੈੜ ਵੱਛੀ ਸੂਈ ਸਵਾਈ ਆ ਜਮਾ।
ਤੇ ਬਾਕੀ ਫੇਸ ਬਿਊਟੀ ਵਗੈਰਾ ਦੇਖੋ ਜੀ, ਪੂਰੀ ਸਾਫ ਸੁਥਰੀ। ਪਹਿਲਾ ਸੂਆ ਪਲੂਣ ਸੂਈ ਆ, ਮੂੰਹੋਂ ਚੌਕ ਦੀ ਦੰਦ ਕੱਢਦੀ ਪਈ ਆ। ਤੇ ਲੇਵਾ ਦੇਖੋ ਇਹਦਾ, ਫਿੱਟ ਫਾਟ ਪੂਰਾ ਫਿਟਿੰਗ ਵਾਲਾ ਹਵਾਨਾ। ਐਵਰੇਜ ਇਹਦੀ ਮੰਨ ਕੇ ਚੱਲੋ 26 27 ਤੋਂ ਪਾਰ ਵਾਲੀ ਹੈਗੀ ਆ, ਹਨਾ? ਪਿੱਛੇ ਆ ਗਈ ਇਹਦੇ ਬੱਚੀ।
ਹਾਂਜੀ ਹਾਂਜੀ,
ਸੋ ਬਾਕੀ ਇਹਦਾ ਮੂੰਹ ਮੱਥਾ ਦੇਖੋ ਉਹਦਾ, ਪੂਰਾ ਸੋਹਣਾ ਸਾਫ ਸੁਥਰਾ। ਕਿਹੜੇ ਸੀਮਨ ਦੱਸੀ ਆਪਾਂ ਇਹ?
ਬਰੂਡ ਦੇ ਸੀਮਨ ਦੀ ਆ ਬਾਈ।
ਠੀਕ ਹੈ, ਆਪਣਾ ਮੰਨ ਕੇ ਚਲੋ ਵੀ ABS ਦਾ ਜਿਹੜਾ ਸੀਮਨ ਆ ਬਰੂਟ, ਉਹਦੀ ਖੁਦ ਹੈਗੀ ਆਪ, ਹਨਾ? ਤੇ ਬਾਕੀ ਹਵਾਨਾ ਦਿਖਾ ਦਈਏ ਨੇੜੇ ਤੋਂ ਆਪਾਂ।
ਹਾਂਜੀ ਹਾਂਜੀ
ਮੁੱਠੀ ਵਾਲਾ ਥਣ ਆ, ਚਾਹੇ ਆਪਾਂ ਕਰ ਲਈਏ ਹੱਥੀ ਚਵਾਈ ਇਹਦੀ, ਚਾਹੇ ਕਰ ਲਈਏ ਮਸ਼ੀਨੀ ਚਵਾਈ, ਦੋਨੇ ਟਾਈਪ ਦਾ ਵਹਿੜ ਤੇ ਲੱਗਿਆ ਵਾ ਥਣ, ਹਨਾ?
ਹਾਂਜੀ ਹਾਂਜੀ
ਠੀਕ ਹੈ, ਰੇਟ ਇਹਦਾ ਕਰਾਂਗੇ ਫੋਨ ਤੇ, ਚੀਜ਼ ਦੇ ਹਿਸਾਬ ਨਾਲ ਹੋਊਗਾ ਜਮਾ।
ਹਾਂਜੀ ਹਾਂਜੀ।
ਕੱਦ ਕਾਠ ਪੂਰਾ ਓਕੇ ਆ ਤੇ ਰਾਜੀ ਸਮੀ ਬੜੀ ਵੀ। ਪਿੰਡ ਆ ਗਿਆ ਪੜਾਲ ਦੋਨਾ, ਜਿੱਥੋਂ ਆਪਾਂ ਵੀਡੀਓ ਕਵਰ ਕਰਦੇ ਪਏ ਆ, ਜ਼ਿਲ੍ਹਾ kapurthala ਪੈ ਗਿਆ। ਸੋ ਵੀਰੋ, ਕੱਦ ਕਾਠ ਵਗੈਰਾ ਬੈਠਦਾ ਪਿਆ ਇੱਕ ਵਾਰ ਫੇਰ ਦਿਖਾ ਦਿੰਦਾ। ਸੂਈ ਸਵਾਈ ਆ, ਪਿੱਛੇ ਬੱਚੀ ਆ, ਪਲੂਣ ਪਹਿਲਾ ਸੂਆ, 18 20 ਲੀਟਰ ਦੇ ਆਸ-ਪਾਸ ਦੁੱਧ ਨੀਅਰ ਅਬਾਊਟ ਇਹ ਥੱਲੇ ਹਾਜ਼ਰ ਆ। ਤੇ ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਪੈ ਗਿਆ। ਕੋਈ ਵੀ ਇਸ ਨੂੰ ਖਰੀਦਣਾ ਚਾਹਵਾਨ ਹੋਵੇ, ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਵੀਡੀਓ ਦੇਖਣ ਲਈ ਸਭ ਦਾ।